ਇਹ ਤਸਵੀਰ ਤੁਹਾਨੂੰ ਨੈਸ਼ਨਲ ਮੀਡੀਆ ਨਹੀਂ ਦਿਖਾਊਗਾ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ।
ਮੈਂ ਮਜ਼ਾਕ ਨਹੀਂ ਕਹਿ ਰਿਹਾ, ਸਿਰਫ 120 ਸੈਕਿੰਡ ਲੱਗਣੇ ਆ। ਯੂਥ ਰੋਸ਼ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ, ਉਹ ਤਾਂ ਡਰੇ ਪਏ ਆ, ਹੱਥ ਜੋੜਦੇ ਫਿਰਦੇ ਆ।
ਪਲੇਟਾਂ ਪਈਆਂ ਸੀਗੀਆਂ, ਪਲਾਸਟਿਕ ਦਾ ਵੇਸਟ ਸੀ, ਉਹ ਸਾਰਾ ਇਹ ਵੀਰ ਸਾਫ਼ ਕਰ ਰਹੇ ਨੇ ਆਪ ਆਪਣੇ ਹੱਥਾਂ ਦੇ ਨਾਲ। ਇਹਨਾਂ ਦੇ ਵੱਲੋਂ ਸਫਾਈ ਕੀਤੀ ਜਾ ਰਹੀ ਹੈ। ਪਰ ਜਿਵੇਂ ਗੋਲੇ ਆਉਂਦੇ ਨੇ, ਲੱਗਦਾ ਕਿ ਇਹ ਹਾਲਾਤ ਆਪਣੇ ਇਹ ਪੰਜਾਬ ਦੇ ਨੇ, ਇਹ ਭਾਰਤ ਦੇ ਨੇ?
ਬੜਾ ਫੀਲ ਤਾਂ ਹੁੰਦਾ ਜੀ, ਸੈਕਿੰਡ ਗ੍ਰੇਡ ਸਿਟੀਜ਼ਨ ਦੀ ਤਰ੍ਹਾਂ ਫੀਲ ਹੁੰਦਾ ਹੈ।
ਅੱਥਰੂ ਗੈਸ ਦਾ ਗੋਲਾ ਆ ਰਿਹਾ ਸੀ ਵੱਡੇ ਵਾਲਾ, ਪਿੱਛੇ ਆਪਣੇ ਭਰਾ ਖੜੇ ਸੀ, ਮੈਂ ਕੈਚ ਕਰਕੇ ਗੋਲਾ ਨੂੰ ਘੱਗਰ 'ਚ ਸੱਟਤਾ ਸੀ। ਕੈਚ ਬਿਲਕੁਲ ਕੈਚਿੰਗ ਕੀਤੀ, ਉਹਦਾ ਹੀ ਜ਼ਖਮ ਹੋ ਗਈ ਦੋ ਇਹਦੇ। ਦਿੱਲੀ ਪਹਿਲਾਂ ਵੀ ਗਏ ਸੀ ਦੀਪ ਸਿੱਧੂ ਬਾਈ ਨਾਲ, ਤੇ ਐਤਕੀ ਦੀਪ ਸਿੱਧੂ ਬਾਈ ਹੁਣ ਵੀ ਹਾਜ਼ਰ ਹੀ ਹੈ ਇੱਥੇ। ਅੰਗ ਸੰਗ ਸਾਰਿਆਂ ਦੇ ਅੰਗ ਸੰਗ ਸਹਾਈ ਹੈ, ਜਿੱਤ ਉਹਨੇ ਕਰਾਣੀ ਹੈ ਬਾਈ।
ਇਹ ਤਸਵੀਰ ਤੁਹਾਨੂੰ ਨੈਸ਼ਨਲ ਮੀਡੀਆ ਨਹੀਂ ਦਿਖਾਊਗਾ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਸਾਡੇ ਇਹ ਕਿਸਾਨ ਵੀਰ ਸੇਵਾ ਕਰਦੇ ਹੋਏ ਨਜ਼ਰ ਆਉਣਗੇ, ਸਾਫ਼ ਸਫਾਈ ਕਰਦੇ ਹੋਏ ਨਜ਼ਰ ਆਉਣਗੇ। ਪਰ ਨੈਸ਼ਨਲ ਮੀਡੀਆ ਨੇ ਤਾਂ ਸਿਰਫ ਇਹ ਦਿਖਾਉਣਾ ਜੀ ਕਿ ਇਹਨਾਂ ਨੇ ਬੈਰੀਕੇਡ ਪੱਟ ਦਿੱਤੇ, ਇਹਨਾਂ ਨੇ ਇੱਥੇ ਆਹ ਕੰਮ ਕਰ ਦਿੱਤਾ। ਪਰ ਜਿਹੜਾ ਚੰਗਾ ਕੰਮ ਕਰ ਰਹੇ ਨੇ, ਜਿਹੜੀ ਚੰਗੀ ਤਸਵੀਰ ਇੱਥੇ ਇਸ ਵੇਲੇ ਨਜ਼ਰ ਆ ਰਹੀ ਹੈ, ਇਹ ਤੁਹਾਨੂੰ ਕੋਈ ਨਹੀਂ ਦਿਖਾਊਗਾ। ਇਹ ਨੌਜਵਾਨ ਨੇ, ਸਵੇਰ ਦਾ ਵੇਲਾ ਹੈ ਔਰ ਸਵੇਰੇ ਸਵੇਰੇ ਜਿਹੜਾ ਵੀ ਇੱਥੇ ਲੰਗਰ ਪ੍ਰਸ਼ਾਦੇ ਦਾ ਜਿਹੜਾ ਇਹ ਖਾਲੀ ਪੱਤਰ ਸੀਗੇ, ਪਲੇਟਾਂ ਪਈਆਂ ਸੀਗੀਆਂ, ਪਲਾਸਟਿਕ ਦਾ ਵੇਸਟ ਸੀ, ਉਹ ਸਾਰਾ ਇਹ ਵੀਰ ਸਾਫ਼ ਕਰ ਰਹੇ ਨੇ ਆਪ ਆਪਣੇ ਹੱਥਾਂ ਦੇ ਨਾਲ। ਇਹਨਾਂ ਦੇ ਵੱਲੋਂ ਸਫਾਈ ਕੀਤੀ ਜਾ ਰਹੀ ਹੈ। ਬਾਈ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਬਾਈ, ਕੀ ਨਾਮ ਹੈ ਤੁਹਾਡਾ ਜੀ, ਕਿਹੜੇ ਪਿੰਡੋਂ ਆਏ ਹੋ?
ਸਵਰਨਜੀਤ ਸਿੰਘ ਦਾ ਜੀ, ਮੋਹਾਲੀ ਤੋਂ ਹੀ ਜੀ, ਮੈਂ ਖਾਸ ਸ਼ਹਿਰ ਤੋਂ। ਜੀ ਜੀ।
ਬਾਈ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਹੜੀ ਤਸਵੀਰ ਇਹ ਹੈ, ਇਹ ਨੈਸ਼ਨਲ ਮੀਡੀਆ ਨੇ ਨਹੀਂ ਦਿਖਾਣੀ, ਇਹ ਉਧਰ ਬੈਠੇ ਹੋਏ ਗੋਦੀ ਚੈਨਲਾਂ ਨੇ ਨਹੀਂ ਦਿਖਾਉਣੀ, ਜਿਹੜੀ ਅਸੀਂ ਤਾਂ ਦਿਖਾ ਰਹੇ ਹਾਂ ਕਿ ਆਹ ਦੇਖੋ ਇਹ ਨੌਜਵਾਨ ਐਵੇਂ ਸਫਾਈ ਵੀ ਕਰ ਰਹੇ ਨੇ, ਸਾਫ਼ ਸਫਾਈ ਦਾ ਵੀ ਤੇ ਇੱਥੇ ਧਿਆਨ ਦਿੱਤਾ ਜਾ ਰਿਹਾ।
ਜੀ ਵਾਹਿਗੁਰੂ। ਪਹਿਲੇ ਜਦੋਂ ਕਿਸਾਨੀ ਮੋਰਚਾ ਪਹਿਲਾ ਭਾਗ ਸੀਗਾ, ਉਹਦੇ ਵਿੱਚ ਵੀ ਤੁਹਾਡੇ ਵਰਗੇ ਮੀਡੀਆ ਸਾਥੀਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਨੈਸ਼ਨਲ ਮੀਡੀਆ ਨੇ ਜਿੰਨਾ ਢਾਹ ਲਾਣੀ ਸੀ ਲਾਈ, ਬਟ ਝੂਠ ਦੇ ਪੈਰ ਨਹੀਂ ਹੁੰਦੇ ਜੀ, ਬੜੀ ਜਲਦੀ ਪੱਟੇ ਜਾਂਦੇ ਆ। ਸੋ ਇਹ ਸੇਵਾ ਗੁਰੂ ਸਾਹਿਬ ਨੇ ਦਿੱਤੀ ਹੋਈ ਹੈ, ਇਹ ਵੀ ਕਰ ਰਹੇ ਨਾਲ ਨਾਲ।
ਬਾਈ, 3 ਦਿਨ ਹੋ ਗਿਆ ਜੇ ਇਹ ਲਗਾਤਾਰ ਨਿਰੰਤਰ ਸੇਵਾ ਜਾਰੀ ਹੈ?
ਹਾਂਜੀ ਹਾਂਜੀ, ਚੱਲੀ ਜਾਂਦੀ ਹੈ ਸੰਗਤ ਰੂਪ ਦੇ ਵਿੱਚ, ਜਿਵੇਂ ਜਿਵੇਂ ਅਕਾਲ ਪੁਰਖ ਸੇਵਾ ਦੇਈ ਜਾਂਦਾ ਉੱਦਾਂ ਚੱਲੀ ਜਾਂਦੀ ਹੈ ਜੀ ਨਾਲ ਨਾਲ।
ਬਈ ਕੀ ਕਹਿਣਾ ਚਾਹੋਗੇ, ਜਿਹੋ ਜਿਹੇ ਇੱਥੇ ਹਾਲਾਤ ਬਣੇ ਹੋਏ ਨੇ, ਜਿਹੋ ਜਿਹੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ, ਵੱਖੋ ਵੱਖ ਤਰੀਕੇ ਦੇ ਨਾਲ ਅਸੀਂ ਵੀ ਵੇਖ ਰਹੇ ਹਾਂ, ਲੋਕਾਂ ਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਵੇਂ ਗੋਲੇ ਆਉਂਦੇ ਨੇ, ਲੱਗਦਾ ਕਿ ਇਹ ਹਾਲਾਤ ਆਪਣੇ ਇਹ ਪੰਜਾਬ ਦੇ ਨੇ, ਇਹ ਭਾਰਤ ਦੇ ਨੇ?
ਬੜਾ ਫੀਲ ਤਾਂ ਹੁੰਦਾ ਜੀ, ਸੈਕਿੰਡ ਗ੍ਰੇਡ ਸਿਟੀਜ਼ਨ ਦੀ ਤਰ੍ਹਾਂ ਫੀਲ ਹੁੰਦਾ ਸੀਰੀਅਸਲੀ। ਔਰ ਹਾਲਾਤ ਕਾਬੂ ਦੇ ਵਿੱਚ ਹੈ ਜੀ, ਸਾਡਾ ਪਲੜਾ ਭਾਰੀ ਹੈ, ਸਰਕਾਰ ਫਸੀ ਹੋਈ ਹੈ। ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਸਰਕਾਰ ਫਸ ਗਈ ਸੀ ਔਰ ਦੁਬਾਰਾ ਫਸਦੀ ਜਾ ਰਹੀ ਹੈ ਆਪਣੇ ਹੀ ਟਰੈਪ ਦੇ ਵਿੱਚ ਉਹ।
ਔਰ ਅੱਜ ਖਾਸ ਤੌਰ ਦੇ ਉੱਤੇ ਮੀਟਿੰਗ ਵਾਸਤੇ ਵੀ ਸੱਦਾ ਦਿੱਤਾ ਹੈ, ਕੀ ਲੱਗਦਾ ਹੈ ਕਿ ਮੰਗਾਂ ਦੇ ਉੱਤੇ ਗੌਰ ਕੀਤਾ ਜਾਊਗਾ? ਔਰ ਬਹੁਤੇ ਇਹ ਵੀ ਕਹਿ ਰਹੇ ਨੇ ਕਿ ਇਸ ਵਾਰ ਕਿਸਾਨ ਪਿੱਛੇ ਕਿਉਂ ਰਹਿ ਗਏ, ਕਹਿੰਦੇ ਜਾਣ ਨਹੀਂ ਦਿੱਤਾ ਜਾ ਰਿਹਾ, ਨੀਵੇਂ ਪੈ ਗਏ, ਉਹਨਾਂ ਦੇ ਸਾਹਮਣੇ ਖੜ ਗਏ।
ਨਹੀਂ ਨਹੀਂ ਵਾਹਿਗੁਰੂ, 6 ਪੱਟਤੀਆਂ ਤਾਂ 7 ਵੀ ਨਹੀਂ ਪੱਟ ਸਕਦੇ। ਉਹ ਤਾਂ ਗਿਣ ਕੇ 120 ਸੈਕਿੰਡ, ਸਿਰਫ 15 ਫੁੱਟ ਦਾ ਫਾਸਲਾ ਰਹਿ ਗਿਆ। ਆਗੂਆਂ ਨੇ ਕਹਿਣਾ 120, ਮੈਂ ਮਜ਼ਾਕ ਨਹੀਂ ਕਹਿ ਰਿਹਾ, ਸਿਰਫ 120 ਸੈਕਿੰਡ ਲੱਗਣੇ ਆ। ਯੂਥ ਰੋਸ਼ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ, ਉਹ ਤਾਂ ਡਰੇ ਪਏ ਆ, ਹੱਥ ਜੋੜਦੇ ਫਿਰਦੇ ਆ। ਕੱਲ ਵੀ ਹੱਥ ਜੋੜਦੇ ਫਿਰਦੇ ਸੀਗੇ।
ਇਹ ਜਾਬਤੇ ਦੇ ਵਿੱਚ।
ਭਾਜੀ ਰਾਤੀ ਐਨੇ ਗੋਲੇ ਮਾਰੇ ਇਹਨਾਂ ਨੇ, ਰਾਤੀ ਅਸੀਂ 3:30 ਵਜੇ ਤੱਕ ਇਹਨਾਂ ਨੂੰ ਨਾ ਚੈਨ ਨਹੀਂ ਦਿੱਤਾ, ਰਾਤ ਅਸੀਂ ਜਾਗਦੇ ਰਹੇ ਹਾਂ। ਬਾਕੀ ਸਾਡੇ ਨਾਲ ਇਹ ਜੇ ਧੱਕਾ ਕਰਨਗੇ, ਅਸੀਂ ਇਹ ਧੱਕਾ ਕਰਾਂਗੇ, ਸਿੱਧੀ ਗੱਲ ਹੈ ਜੀ। ਬਾਕੀ ਇਹ ਸੋਚ ਲੈਣ, delhi ਪਹਿਲਾਂ ਵੀ ਗਏ ਸੀ ਦੀਪ ਸਿੱਧੂ ਬਾਈ ਨਾਲ, ਤੇ ਐਤਕੀ ਦੀਪ ਸਿੱਧੂ ਬਾਈ ਹੁਣ ਵੀ ਹਾਜ਼ਰ ਹੀ ਹੈ ਇੱਥੇ, ਅੰਗ ਸੰਗ ਏ, ਸਾਰਿਆਂ ਦੇ ਅੰਗ ਸੰਗ ਸਹਾਈ ਹੈ, ਜਿੱਤ ਉਹਨੇ ਕਰਾਣੀ ਹੈ ਬਾਈ।
ਇਹ ਉਹੀ ਥਾਂ ਹੈ ਜਿੱਥੇ ਮੋਰਚਾ ਲਾਇਆ ਸੀ ਦੀਪ ਸਿੱਧੂ।
ਬਿਲਕੁਲ ਜੀ, 3 ਮਹੀਨੇ ਉਹਨਾਂ ਨਾਲ ਇੱਥੇ ਰਹੇ ਆ, ਫਿਰ delhi ਰਹੇ ਆ punjab.
ਤੁਹਾਡੇ ਵੀ ਸੱਟਾਂ ਲੱਗੀਆਂ ਬਾਈ?
ਹਾਂਜੀ ਬਾਈ, ਇਹ ਕੱਲ੍ਹ ਦੀ ਗੱਲ ਹੈ ਜੀ, ਅਥਰੂ ਗੈਸ ਦਾ ਗੋਲਾ ਆ ਰਿਹਾ ਸੀ ਵੱਡੇ ਵਾਲਾ, ਪਿੱਛੇ ਆਪਣੇ ਭਰਾ ਖੜੇ ਸੀ, ਮੈਂ ਕੈਚ ਕਰਕੇ ਗੋਲਾ ਨੂੰ ਘੱਗਰ 'ਚ ਸੱਟਤਾ ਸੀ। ਕੈਚ ਬਿਲਕੁਲ ਕੈਚਿੰਗ ਕੀਤੀ, ਉਹਦਾ ਹੀ ਜ਼ਖਮ ਹੋ ਗਈ ਦੋ ਇਹਦੇ।
ਤਾਂ ਬਿਲਕੁਲ ਬਾਈ ਕਹਿੰਦੇ ਕਿ 120 ਸਕਿੰਟਾਂ ਦੀ ਗੱਲ ਹੈ, ਜੇ ਮੌਕਾ ਮਿਲਿਆ ਤਾਂ ਇਹ ਬੈਰੀਕੇਡ ਵੀ ਪੱਟ ਦਾਂਗੇ ਔਰ ਫਿਰ delhi ਕਿਹੜਾ ਬਹੁਤੀ ਦੂਰ ਹੈ, ਅਸੀਂ delhi ਵੀ ਕੂਚ ਕਰ ਲਵਾਂਗੇ। Camera person Jashna Gagandeep Singh, pro Punjab TV.